Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਚੰਡੀਗੜ੍ਹ ਨੂੰ ਨਵਾਂ ਮੇਅਰ ਮਿਲ ਗਿਆ। ਜੀ ਹਾਂ, ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। BJP ਦੇ ਹਰਪ੍ਰੀਤ ਕੌਰ ਬਬਲਾ ਇਸ ਦੇ ਵਿੱਚ ਜੇਤੂ ਰਹੇ ਨੇ ਤੇ ਚੰਡੀਗੜ੍ਹ ਦੇ ਵਿੱਚ ਉਹਨਾਂ ਦੇ ਵੱਲੋਂ ਹੁਣ ਮੇਅਰ ਦਾ ਅਹੁਦਾ ਸੰਭਾਲਿਆ ਜਾਵੇਗਾ। ਚੰਡੀਗੜ੍ਹ ਨੂੰ ਨਵਾਂ ਮੇਅਰ ਮਿਲ ਗਿਆ ਤੇ ਨਗਰ ਨਿਗਮ ਦੇ ਮੇਅਰ ਦੀਆਂ ਚੋਣਾਂ ਦੇ ਵਿੱਚ ਭਾਜਪਾ ਦੇ ਉਮੀਦਵਾਰ ਹਰਪ੍ਰੀਤ ਕੌਰ ਬਬਲਾ ਜੇਤੂ ਰਹੇ ਨੇ। ਹਰਪ੍ਰੀਤ ਕੌਰ ਬਬਲਾ ਨੂੰ 19 ਵੋਟਾਂ ਪਈਆਂ, ਜਦੋਂ ਕਿ ਆਮ ਆਦਮੀ ਪਾਰਟੀ ਦੀ ਉਮੀਦਵਾਰ ਪ੍ਰੇਮਲਤਾ ਨੂੰ 17 ਵੋਟਾਂ ਮਿਲੀਆਂ। ਇਸ ਤੋਂ ਇਲਾਵਾ ਗੱਠਜੋੜ ਦੇ ਉਮੀਦਵਾਰ ਜਸਬੀਰ ਸਿੰਘ ਸੀਨੀਅਰ ਡਿਪਟੀ ਮੇਅਰ ਬਣੇ ਨੇ ਤੇ ਪੂਰੀ ਚੋਣ ਪ੍ਰਕਿਰਿਆ ਕਰੀਬ 1.5 ਘੰਟੇ ਤੱਕ ਚੱਲੀ ਤੇ ਸੁਪਰੀਮ ਕੋਰਟ ਦੇ ਹੁਕਮਾਂ ਤੇ ਇਸ ਚੋਣ ਪ੍ਰਕਿਰਿਆ ਦੀ ਵੀਡੀਓਗ੍ਰਾਫੀ ਹੋਈ। ਤੇ ਇਸ ਤੋਂ ਇਲਾਵਾ ਸੁਪਰੀਮ ਕੋਰਟ ਦੇ ਸੇਵਾ ਮੁਕਤ ਜਸਟਿਸ ਜੈਸ਼ਰੀ ਠਾਕੁਰ ਵੀ ਨਿਗਰਾਨ ਵਜੋਂ ਹਾਜ਼ਰ ਰਹੇ। ਦੱਸ ਦਈਏ ਕਿ ਚੰਡੀਗੜ੍ਹ ਵਿੱਚ ਨਿਗਮ ਕੌਂਸਲਰਾਂ ਦੀ ਚੋਣ 5 ਸਾਲ ਵਿੱਚ ਇੱਕ ਵਾਰ ਹੁੰਦੀ ਹੈ, ਪਰ ਇੱਥੇ ਮੇਅਰ ਦੀ ਚੋਣ ਹਰ ਸਾਲ ਹੁੰਦੀ ਹੈ। ਤੇ ਇਸ ਦੇ ਉੱਤੇ ਰਵਨੀਤ ਬਿੱਟੂ ਦੇ ਵੱਲੋਂ ਵੀ ਹਰਪ੍ਰੀਤ ਕੌਰ ਬਬਲਾ ਨੂੰ ਵਧਾਈਆਂ ਦਿੱਤੀਆਂ ਗਈਆਂ ਨੇ। ਉਹਨਾਂ ਦੇ ਵੱਲੋਂ ਵੀ ਇੱਕ ਵੀਡੀਓ ਜਾਰੀ ਕੀਤਾ ਗਿਆ ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਰਵਨੀਤ ਬਿੱਟੂ।
ਦੇਖੋ, ਬਹੁਤ ਸਭ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਬੀਬੀ ਹਰਪ੍ਰੀਤ ਕੌਰ ਬਬਲਾ ਜੀ ਤੇ ਬਬਲਾ ਪਰਿਵਾਰ, ਜਿਨ੍ਹਾਂ ਨਾਲ ਬਹੁਤ ਅੱਜ ਦੇ ਨਹੀਂ, ਮੇਰੇ ਬਬਲਾ ਜੀ ਦੇ ਪਿਤਾ ਜੀ ਤੇ ਬਬਲਾ ਜੀ ਨਾਲ, ਉਹਨਾਂ ਦੇ ਬੇਟਿਆਂ ਨਾਲ ਮੈਂ ਸਮਝਦਾ 30 ਸਾਲ ਦੇ ਸੰਬੰਧ ਨੇ। ਤੇ ਅੱਜ ਇੰਨੀ ਖੁਸ਼ੀ ਆ ਵੀ ਜੋ ਚੰਡੀਗੜ੍ਹ ਜਦੋਂ BJP ਨੇ ਰਾਜਧਾਨੀ ਜਿੱਤ ਲਈ Punjab ਦੀ ਚੰਡੀਗੜ੍ਹ, ਅੱਜ ਇਹ ਖੁਸ਼ੀ ਸਾਨੂੰ Punjab ਵਾਲਿਆਂ ਨੂੰ ਸਭ ਤੋਂ ਵੱਧ ਆ ਵੀ ਅਗਲੀ ਵਾਰੀ ਜਿਹੜੀ Punjab ਦੀ ਆ ਹੁਣ ਉੱਥੇ ਦੇ ਲੋਕ ਮੋਹਰ ਲਾਉਣਗੇ। ਤੇ ਜੋ ਨਰਿੰਦਰ ਮੋਦੀ ਜੀ, ਜੋ ਉਹਨਾਂ ਦੀ ਸੋਚ ਆ ਡਿਵੈਲਪਮੈਂਟ ਦੀ, ਉਹਦੇ ਉੱਤੇ ਅੱਜ ਜਿਹੜੀ ਚੰਡੀਗੜ੍ਹ ਨੇ, ਜਿਹਨੂੰ ਸਿਟੀ ਬਿਊਟੀਫੁਲ ਕਿਹਾ ਜਾਂਦਾ, ਜਿਹੜੀ ਸਭ ਤੋਂ ਮੈਂ ਸਮਝਦਾ ਸੋਹਣੇ ਸ਼ਹਿਰਾਂ ਚੋਂ ਵਰਲਡ ਦਿਆਂ ਚ ਆਉਂਦਾ, ਤੇ ਲੋਕ ਵੀ ਉੱਥੇ ਦੇ ਬੜੇ ਚੰਗੇ ਆ। ਤੇ ਅੱਜ BJP ਦੀ ਜਿੱਤ ਆ ਜਿਹੜੀ, ਉਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਐਡੀ ਵੱਡੀ ਜਿੱਤ ਆ ਸਾਡੇ ਉੱਥੇ ਦੇ ਪ੍ਰਧਾਨ ਸਾਡੇ BJP ਦੇ, ਉਹਨਾਂ ਦੀ, ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਉੱਥੋਂ ਲੜੇ ਉਹਨਾਂ ਨੂੰ ਤੇ ਸਾਰੇ ਹੀ ਕੌਂਸਲਰਾਂ ਨੂੰ ਤੇ BJP ਨੂੰ ਬਹੁਤ ਬਹੁਤ ਮੁਬਾਰਕ ਤੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਵੱਡੀ ਜਿੱਤ ਆ ਜਿਹੜੀ ਦਿੱਤੀ।